ਅੱਜ ਬਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਬਾਪੂ ਤਰਸੀਮ ਸਿੰਘ ਜੀ ਨਾਲ ਹਲਕੇ ਦਾ ਜਿਵੇਂ ਕਹਿ ਲਈਏ ਵੀ ਦੋ ਧੰਨਵਾਦੀ ਦੌਰੇ 'ਚ ਆਏ ਹੋਏ ਆ ਤੇ ਜਿਹੜਾ ਕੈਂਡੀਡੇਟ ਵਾਲੀ ਗੱਲ ਆ ਉਹ ਵੀ ਸਾਰਿਆਂ ਦਾ ਪੰਥਕ ਫੈਸਲਾਗਾ ਜੋ ਵੀ ਹੋਊਗਾ ਸਾਡੇ ਸਿਰ ਮੱਥੇ ਆਗਾ ਤੇ ਪਰ ਪਰ ਇਹਦੇ ਵਿੱਚ ਇੱਕ ਪਰਿਵਾਰਕ ਡਿਸੀਜਨ ਆ ਪਰਿਵਾਰ ਮੈਂ ਤੁਸੀਂ ਜੋ ਸੋਚ ਰਹੇ ਹੋ ਉਹ ਨਹੀਂ ਪਰਿਵਾਰ ਪਰਿਵਾਰ ਉਹ ਆ ਜੋ ਦੀਪ ਬਾਈ ਨੂੰ ਚਾਉਣ ਵਾਲੀ ਸੰਗਤ ਆ ਜੋ ਬਾਈ ਦੇ ਫਿਊਨਰਲ ਤੇ ਲਾਸਟ ਰਾਈਡਸ ਤੇ ਉੱਥੇ ਪਹੁੰਚੇ ਜਾਂ ਬਾਈ ਦੇ ਭੋਗ ਤੇ ਆਪਣੇ ਫਤਿਹਗੜ ਸਾਹਿਬ ਆਏ ਸੀ ਕਿ ਉਹ ਸਾਡਾ ਪਰਿਵਾਰ ਆ ਜੋ ਵੀ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਆ ਇੱਕ ਲੱਗਦਾ ਨਹੀਂ ਵੀ ਪੰਥਕ ਤਿਹਰਾ ਇੱਕ ਮੀਤਵਾਰ ਜਿਵੇਂ ਤੁਹਾਨੂੰ ਐਲਾਨਨਾ ਗਿਆ ਜੇ ਬਾਕੀ ਦੇ ਮੀਤਵਾਰ ਵੀ ਐਲਾਨ ਕਰ ਚੁੱਕੇ ਹੋਟਾ ਲੱਗਦਾ ਨਹੀਂ ਵੀ ਇੱਕ ਪਲੇਟਫਾਰਮ ਤੇ ਆ ਕੇ ਜਾਂ ਕਰੇ ਹੋ ਜਾਂਦੇ ਬਿਲਕੁਲ ਇਹ ਤਾਂ ਹੈ ਹੀ ਆ ਜੀ ਜਿਵੇਂ ਬਾਈ ਸਰਬਜੀਤ ਸਿੰਘ ਖਾਲਸਾਈ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ ਕਿ ਤੇ ਅਸੀਂ ਉਮੀਦ ਇਹ ਹੀ ਆ ਵੀ ਅਸੀਂ ਇੱਕ ਹੀ ਕੈਂਡੀਡੇਟ ਪੰਥਕ ਇੱਕ ਹੀ ਕੈਂਡੀਡੇਟ ਲੈ ਕੇ ਆਵਾਂ ਵੇਸ਼ਕਾ ਐਮਪੀ ਵੇਲੇ ਇੱਕ ਤਰਫਾ ਮਾਹੌਲ ਹੋ ਗਿਆ ਸੀਗਾ ਗੱਲ ਕਰੀਏ ਆਪਾਂ 32000 ਵੋਟਾਂ ਤਾਂ ਪੈ ਗਈ ਸੀ ਪਰ ਸਮਥਿੰਗ 12000 ਵੋਟਾਂ ਵੱਧ ਪਈ ਸੀ ਲੱਗਦਾ ਹੈ ਕਿ ਹੁਣ ਹੋਰ ਸੀਟ ਹੈ ਇਹ ਇੱਕ ਪਾਸੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਆ ਜਾਂਦਾ ਐਮਪੀ ਠੱਲੋ ਆ ਸੁਨੀਰ ਬਾਦਲ ਮਨਪੀਤ ਬਾਦਲ ਵੀ ਹੈ ਵੱਡੇ ਵੱਡੇ ਨੇਤਾ ਉਹਨਾਂ ਨਾਲ ਲੱਗਦਾ ਹੈ ਕਿ ਪੰਥਕ ਵੋਟ ਨੂੰ ਨਾਲ ਲੈ ਪਾਉਣਾ ਪਰ ਉਹਨਾਂ ਦਾ ਮੁਕਾਬਲਾ ਕਰ ਪਾਉਣਾ ਕਿੰਨਾ ਕੁ ਲੱਗਦਾ ਹੈ ਦੇਖੋ ਜਿਹੜੀ ਇਹ ਗੱਲ ਆ ਵੀ ਆਪਾਂ ਕਹਿ ਲਈਏ ਪੰਥ ਜਦੋਂ ਪੰਥ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਆ ਜਾਂਦਾਗਾ ਜੇ ਤੁਸੀਂ ਪੰਥ ਦਾ ਮੁਕਾਬਲਾ ਦੂਜਿਆਂ ਨਾਲ ਕਰੋਗੇ ਤਾਂ ਪੰਥ ਹਮੇਸ਼ਾ ਉੱਪਰ ਹੀ ਰਹਿਣਾ ਹੈਗਾ ਤੇ ਇਹ ਗੱਲ ਆ ਵੀ ਪੋਲੀਟੀਕਲ ਪਾਰਟੀਆਂ ਦਾ ਠੀਕਾ ਆਵਦਾ ਜੋਰ ਲਾਉਣੀਆਂ ਪਰ ਜੋ ਪੰਥਕ ਫੈਸਲੇ ਹੈਗੇ ਆ ਤੇ ਉਹਦੇ ਹਿਸਾਬ ਨਾਲ ਅਸੀਂ ਪੰਥ ਦੇ ਪ੍ਰਤੀ ਸੱਚਿਆਂ ਹੋ ਕੇ ਲੜਨਾ ਬਾਕੀ ਆਪੇ ਗੁਰੂ ਮਹਾਰਾਜ ਕਿਰਪਾ ਕਰਨਗੇ ਜੀ ਜੀ ਤੁਹਾਡਾ ਕੀ ਰਹੂਗਾ ਗਿੱਧਰਵਾ ਦੇ ਵਿੱਚ ਤੁਸੀਂ ਐਮਐਲਏ ਬਣ ਜਾਂਦੇ ਹੋ ਕਿ ਕਿਹੜੇ ਮੁੱਦੇ ਤੋਂ ਲੱਗਦਾ ਗਿੱਧਰਵਾ ਚ ਨਹੀਂ ਹੋਏ ਹੱਲ ਜਿਹੜੇ ਤੁਸੀਂ ਕਰੋਗੇ ਉਹ ਨਾਲੇ ਠੀਕ ਕਰਦੇ ਨਹੀਂ ਕਰੋ ਇਹ ਜਿਹੜੇ ਮੁੱਦੇ ਹੈਗੇ ਆ ਜੀ ਬਹੁਤ ਮੁੱਦੇ ਆ ਇਸ ਹਿਸਾਬ ਨਾਲ ਜਿਵੇਂ ਹੁਣ ਵਿਚਰਨ ਲੱਗੇ ਆਂ ਕਿ ਹੌਲੀ ਹੌਲੀ ਸਾਰੇ ਮੁੱਦਿਆਂ ਬਾਰੇ ਵੀ ਜਾਣੂ ਹੋਏ ਆ ਹੌਲੀ ਹੌਲੀ ਜਿਵੇਂ ਹੁਣ ਪਤਾ ਲੱਗਿਆ ਅੱਜ ਪਿੰਡ 'ਚ ਜਿਹੜਾ ਸਭ ਤੋਂ ਨਿਕਾਸੀ ਵਾਲਾ ਪਾਣੀ ਦਾ ਟੋਬਿਆਂ ਦੀ ਨਿਕਾਸੀ ਵਾਲਾ ਉਹ ਮੁੱਦਾ ਬਹੁਤ ਵੱਡਾ ਹੈਗਾ ਫਿਰ ਪਿੰਡ 'ਚ ਜੇ ਆਪਾਂ ਗੱਲ ਕਰ ਲਈਏ ਨਸ਼ਿਆਂ ਦੇ ਪ੍ਰਤੀ ਬਹੁਤ ਨੌਜਵਾਨੀ ਨੂੰ ੱਤਕਾ ਲੱਗ ਰਿਹਾ ਹੈਗਾ ਉਹਦੇ ਕਾਰਨ ਜਿਵੇਂ ਪਹਿਲਾਂ ਭਾਈ ਅਮਰਪਾਲ ਸਿੰਘ ਖਾਲਸਾਈ ਨੇ ਇੱਕ ਮਹਿੰਮ ਵਹੀਰ ਚਲਾ ਕੇ ਇਸ ਚੀਜ਼ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਸੀ ਕੋਸ਼ਿਸ਼ ਹੈ ਜੀ ਅਭੀ ਉਹ ਸਾਰੀਆਂ ਚੀਜ਼ਾਂ ਅੱਗੇ ਲੈ ਕੇ ਜਾਈਏ ਅੱਜ ਗਿੱਦੜਵਾਹ ਹਲਕੇ ਦੇ ਵਿੱਚ ਆਏ ਸੀ ਅਸੀਂ ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ ਦੂਜਾ ਅਸੀਂ ਮਨਦੀਪ ਜੀ ਨੂੰ ਇਹ ਸਾਡੇ ਕੈਂਡੀਡੇਟ ਹੈ ਗਿੱਦੜਵਾਹੇ ਤੋਂ ਜਿਬਨੀ ਚੋਣ ਦੇ ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ ਇਹ ਦੋ ਕੰਮ ਅਸੀਂ ਆਏ ਸੀ ਸਵੇਰ ਤੋਂ ਅਸੀਂ ਬਾਵਾ 7-8 ਪਿੰਡਾਂ 'ਚ ਜਾਏ ਆਏ ਤੇ ਅਸੀਂ ਆਪਣਾ ਵੀ ਧੰਨਵਾਦੀ ਤੌਰ 'ਤੇ ਕਰ ਲਿਆ ਇਹ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਸੀ ਅਸੀਂ ਗਰੰਟਾ ਵੀ ਦਿੱਤੀਆਂ ਐ ਤੇ ਇਹਨਾਂ ਦੀ ਇੰਟਰੋਡਕਸ਼ਨ ਵੀ ਕਰਵਾਈ ਬਾਪੂ ਜੀ ਵੀ ਸਾਡੇ ਨਾਲ ਸੀਗੇ ਸਵੇਰ ਦੇ ਸਵੇਰ ਤੋਂ ਇਹ ਮਤਲਬ ਅਸੀਂ ਤਿੰਨੇ ਚਾਰੇ ਜਣੇ ਸਾਰੀ ਟੀਮ ਸਾਡੀ ਪਿੰਡ ਚ ਹੀ ਵਰਕ ਪਿੰਡਾਂ ਦੀ ਵਰਕ ਕਰਦੀ ਸੀ ਅਸੀਂ ਕਿਦਰਵਾ ਹਲਕੇ ਦੇ ਲੋਕਾਂ ਨੇ ਲੋਕਾਂ ਨੂੰ ਮਿਲਿਆ ਕੋਈ ਮੁੱਦੇ ਵੀ ਦੱਸੇ ਹੋਣਗੇ ਜਿੰਨੀ ਛੁੜਾ ਰਹੀ ਐ ਜਿੰਨੇ ਜੜੇ ਆ ਰਹੀ ਐ ਨੇ ਕੋਈ ਨਹੀਂ ਮੁੱਦੇ ਤਾਂ ਉਹਨਾਂ ਨੇ ਕਿਹਾ ਵੀ ਜੀ ਬਾਕੀਆਂ ਤੋਂ ਤਾਂ ਸਭ ਦਾ ਮਨ ਉੱਠ ਗਿਆ ਹੈ। ਬਈ ਉਹ ਕਹਿੰਦੇ ਵੀ ਤੁਸੀਂ ਜਿਹੜਾ ਕੈਂਡੀਡੇਟ ਦਿੱਤਾ ਹੈ ਬਈ ਇਸ ਤੋਂ ਵਧੀਆ ਕੈਂਡੀਡੇਟ ਕਿਸੇ ਵੀ ਪਾਰਟੀ ਕੋਲ ਨਹੀਂ ਹੈ। ਅੱਜ ਸੋ ਹੀ ਇਕੱਲੀ ਜਿਵੇਂ ਪੰਥਕਪੁਰਾ ਵੱਲੋਂ ਸੁਭਰਾਜ ਸਿੰਘ ਜੀ ਇੱਥੇ ਪਹਿਲਾਂ ਲਾਣ ਕਰਕੇ ਗਏ ਹੈ ਜਿਹੜੇ ਚੰਗ ਵਾਲਾ ਵਾਲੇ। ਹਾਂਜੀ। ਹਾਂਜੀ। ਇਹ ਕਿਹੜੇ ਪੰਥਕਪੁਰਾ ਇੱਕੋ ਕਿ ਨਹੀਂ ਇੱਥੇ ਲੱਭ ਸਕਦੀ ਅਸੀਂ ਉਹ ਲੋਕ ਜਿਹੜਾ ਦੇਖ ਅਸੀਂ ਜੀ ਗੱਲ ਕਰ ਲਾਂਗੇ ਉਹਨਾਂ ਨਾਲ ਵੀ ਕੀ ਗੱਲ ਬਣਦੀ ਹੈ ਕੋਈ ਗੱਲ ਨਹੀਂ ਅਸੀਂ ਗੱਲ ਕਰ ਲਾਂਗੇ ਹਲੇ ਗੱਲਬਾਤ ਨਹੀਂ ਅਸੀਂ ਬੰਦ ਕੀਤੀ ਪਰ ਅਸੀਂ ਆਪਣਾ ਨਾਲ ਦੀ ਨਾਲ ਕੈਂਡੀਡੇਟ ਵੀ ਆਪਣਾ ਸੀ ਉਹ ਪਲਾਂਟ ਕਰਤਾ ਕੀ ਕਹਿਣਾ ਚਾਹੁੰਗੇ ਕਿ ਦਰਵਾਹੇ ਹਲਕੇ ਦੇ ਲੋਕਾਂ ਨੂੰ ਜੰਮੀ ਚੋਣ ਦੇ ਵਿੱਚ ਜਿਹੜੇ ਜਿਹੜੇ ਪਿਛਲੀ ਵਾਰ ਤੁਹਾਨੂੰ ਇਥੋਂ 32000 ਵੋਟ ਕਿਦਰਵਾ ਹਲਕੇ ਤੇ ਪਈ ਸੀ 12000 ਵੋਟ ਤੁਹਾਨੂੰ ਬਹੁਤ ਮਿਹਰ ਸੀ ਕੀ ਲੱਗਦਾ ਹੈ ਕਿ ਪੰਥਕ ਵੋਟ ਖੜੀ ਉਸੇ ਤਰੀਕੇ ਨਾਲ ਬਿਲਕੁਲ ਜੀ ਅਸੀਂ ਪਿੰਡਾਂ 'ਚ ਗਏ ਆ ਕੱਟ ਤਾਂ ਵੱਧ ਹੋ ਗਿਆ ਪਹਿਲਾਂ ਨਾਲੋਂ ਕਿਉਂਕਿ ਗੱਲ ਇਹ ਹੈ ਜੀ ਮੈਂ ਅਪਰੋਕਸੀਮੇਟਲੀ ਅੱਧੇ ਤੋਂ ਵੱਧ ਹਲਕਾ ਕੱਟਦਾ ਤੇ ਗਰੰਟਾਂ ਵੀ ਦੇਈ ਜਾਂਦਾ ਹੈ ਜਿਹੜੇ ਪਿੰਡ ਜਾਂਦਾ ਹੈ ਗਰੰਟ ਵੀ ਧੰਨਵਾਦ ਵੀ ਗਿੱਦੜਵਾਏ ਹਲਕੇ ਵਿੱਚ ਵੀ ਗਿੱਦੜਵਾਏ ਦੇ 15 ਕ ਪਿੰਡ ਰਹਿ ਗਏ ਹੁਣੇ ਆ ਮੈਨੂੰ ਲੱਗਦਾ ਬਾਕੀ ਮੈਂ ਸਾਰੇ ਪਿੰਡ ਕੱਢ ਤੇ 7-8 ਪਿੰਡ ਕੱਲ ਨੂੰ ਕੱਢ ਦੂੰਗਾ ਫਿਰ 2 ਦਿਨਾਂ ਬਾਅਦ 1 ਦਿਨ ਹੋਰ ਰੱਖ ਕੇ 7-8 ਓਹ ਕੱਢ ਦੂਗਾ ਮੈਂ ਟੋਟ ਨੇਰੀਆ ਗਿੱਦੜ ਵਾਹਦੇ A to Z ਸਾਰੇ ਪਿੰਡ ਕੱਢ ਦੇਣੇ ਆ ਕਿਤੇ ਕਿਤੇ ਵਾ ਸੀਟ ਹੋਰ ਸੀਟ ਮੰਨੀ ਜਾਂਦੀ ਹੈ ਜੀ ਵੱਡੇ ਵੱਡੇ ਜਿਵੇਂ ਰਾਜਾ ਬੜੈਕ ਵੀ ਹਾਂ ਜੀ ਸੁਖਵੀਰ ਬਾਦਲਾ ਜੀ ਦੀ ਪ੍ਰਧਾਨ ਹੈ ਛੜੇ ਪੀ ਢੱਲੋਂ ਜੀ ਵੀ ਇੱਥੇ ਆ ਚੁੱਕੇ ਆ ਲੱਗਦਾ ਵੀ ਪੰਥਕ ਵੋਟ ਆ ਜਿਹੜੀ ਜਿਵੇਂ MP ਵੇਲੇ ਸੀਗਾ ਜਾਂ ਮੁਕਾਬਲਾ ਦੇ पाओਗੀ ਬਿਲਕੁਲ ਜੀ ਬਿਲਕੁਲ ਮੁਕਾਬਲਾ ਕੀ ਜਿੱਤੂਗਾ ਮੁਕਾਬਲੇ ਵਾਲੀ ਕਿਹੜੀ ਗੱਲ ਹੈ ਦੀਪ ਸਿੱਧੂ ਦਾ ਬ੍ਰਦਰ ਹੈ ਕੌਮ ਨੂੰ ਜਗਾਉਣ ਵਾਲਾ ਜਿਹੜਾ ਜਿਹਨੇ ਜਾਗ ਲਾਇਆ ਕੌਮ ਨੂੰ ਜਗਾਇਆ ਹੈ ਦੀਪ ਸਿੱਧੂ ਨੇ ਉਹਨਾਂ ਦਾ ਬ੍ਰਦਰ ਹੈ ਇਹ ਜਤਨਗੇ ਜੀ ਇਹ ਜੀ ਅਸੀਂ ਸਾਰੇ ਪੰਜਾਬ 'ਚ ਹੀ ਤਕਰੀਬਨ ਘੁੰਮ ਰਹੇ ਸੀ ਸੰਗਤਾਂ ਦੀ ਰਹਿ ਲੈ ਰਹੇ ਸੀ ਕਿ ਕਿ ਜੋ ਇੱਕ ਤੇ ਸੀ ਇਥੋਂ ਸਰਬਜੀਤ ਨੂੰ ਲੋਕਾਂ ਨੇ ਬਹੁਤ ਵੱਡੇ ਮਾਰਜਿਨ ਨਾਲ ਜਿਤਾਇਆ ਅਸੀਂ ਕਮਾਲਵੇ ਦਾ ਵੀ ਦੌਰਾ ਕਰ ਰਹੇ ਹਾਂ ਕਿ ਅਸੀਂ ਸੋਚ ਰਹੇ ਹਾਂ ਕਿ ਇੱਕ ਤੇ ਲੋਕਾਂ ਨੂੰ ਮਿਲਿਆ ਜਾਵੇ ਉਹ ਲੋਕਾਂ ਦਾ ਧੰਨਵਾਦ ਕੀਤਾ ਜਾਵੇ ਕਿ ਜਿਨ੍ਹਾਂ ਨੇ ਇਹਨਾਂ ਦੇ ਜਿਹੜੇ ਸਾਡੇ ਯੋਧਿਆਂ ਦੀ ਕੁਰਬਾਨੀ ਦਾ ਮੁੱਲ ਪਾਇਆ ਤੇ ਕਿਸੇ ਲੋ ਬਲਾਲ ਤੋਂ ਉੱਪਰ ਉੱਠ ਕੇ ਡਰ ਭੈ ਤੋਂ ਮੁਕਤ ਹੋ ਕੇ ਇਹਨਾਂ ਨੇ ਜਿਹੜੇ ਲੋਕਾਂ ਨੇ ਇਹਨਾਂ ਵੱਡਾ ਸਹਿਯੋਗ ਦਿੱਤਾ ਉਹਨਾਂ ਦਾ ਧੰਨਵਾਦ ਕਰਨਾ ਬਣਦਾ ਸਦਾ ਸਾਰਿਆਂ ਦਾ ਤੇ ਸਾਡੀ ਸਾਰੀ ਦੀ ਟੀਮ ਆਇਆ ਇਸ ਕਰਕੇ ਸਾਰੇ ਜਣੇ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਆਏ ਹਾਂ ਜੀ ਇੱਕ ਮੰਦੀਪ ਜੀ ਨੂੰ ਇਥੋਂ ਕੈਂਡੀਡੇਟ ਵਾਲਾ ਨੇ ਹਾਂ ਜੀ ਮੰਦੀਪ ਜੀ ਮੇਰੇ ਖਿਆਲ ਅਕ ਕਿ ਕਾਫੀ ਹੱਦ ਤੱਕ ਬਹੁਤ ਸਲਝੇ ਹੋਏ ਆ ਇੱਕ ਦੀਪ ਸਿੱਧੂ ਦੇ ਭਰਾ ਜਿਨ੍ਹਾਂ ਨੇ ਕਿਹਾ ਖੋਣ ਦਾ ਉਹਨਾਂ ਨੂੰ ਮਾਣ ਵੀ ਪ੍ਰਾਪਤ ਆ ਕਿ ਜਿਨ੍ਹਾਂ ਨੇ ਸਾਡੀ ਨੌਜਵਾਨੀ ਨੂੰ ਇੱਕ ਸਾਡੇ ਜਿਹੜੇ ਪੰਜਾਬ ਦੀਆਂ ਜਾਂ ਸਾਡੇ ਸਿੱਖਾਂ ਦੇ ਜਿਹੜੇ ਮਸਲੇ ਸੀਗੇ ਉਹਨਾਂ ਨੂੰ ਉਹਨੇ ਬਹੁਤ ਗਹਿਰਾਈ ਤੱਕ ਸਮਝਿਆ ਕਿ ਸਟੇਟ ਸਿੱਧਾ ਕਿਦਾਂ ਸਾਡੇ ਨਾਲ ਵਿਹਾਰ ਕਰਦੀ ਆ ਉਹਨਾਂ ਨੂੰ ਪਹਿਲੀ ਵਾਰਾ ਉਹਨਾਂ ਨੇ ਲੋਕਾਂ ਦੇ ਸਾਹਮਣੇ ਰੱਖਿਆ ਤੇ ਲੋਕਾਂ ਨੇ ਉਹਨਾਂ ਦੀ ਸੋਚ ਤੇ ਫੁੱਲ ਚੜਾਉਂਦੇ ਹੋਏ ਆ ਇਹ ਅਮਰਪਾਲ ਜਿਹੜਾ ਉਹਨਾਂ ਦੀ ਜਿਹੜੀ ਉਹਨਾਂ ਦੀ ਜੱਥੇਬੰਦੀ ਦੀ ਅਗਵਾਈ ਕਰਦੇ ਸੀ ਉਹਨਾਂ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਉਹਨਾਂ ਨੇ ਵੀ ਜਿਹੜੀ ਉਹਨਾਂ ਨੇ ਜੀ ਦੀਪ ਸਿੱਧੂ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਉਹਨਾਂ ਤੋਂ ਬਾਅਦ ਦਿੱਤੀ ਗਈ ਉਹਨਾਂ ਨੇ ਬੜੇ ਬਖੋਬੀ ਨਭਾਈ ਨੌਜਵਾਨੀ ਚ ਉਹਨਾਂ ਵਾਸਤੇ ਬਹੁਤ ਵੱਡਾ ਪਿਆਰ ਆ ਉਹਨਾਂ ਨੇ ਘਰੂਰ ਸਭਾ ਹਲਕੇ ਤੋਂ ਵੀ ਜਿਹੜੇ ਇੱਕ ਬਹੁਤ ਵੱਡੀ ਲੀਡ ਨਾਲ ਪੂਰੇ ਪੰਜਾਬ ਚੋਂ ਜਤਾ ਕੇ ਸਿੱਧ ਕਰ ਦਿੱਤਾ ਕਿ ਨੌਜਵਾਨੀ ਦੀਪ ਸਿੱਧੂ ਦੀ ਸੋਚ ਤੇ ਪੈਰਾ ਦੇ ਰਹੀ ਜੀ ਜਿਵੇਂ ਭਾਈ ਅਮਰ ਸਿੰਘ ਅਮਨਪਾਲ ਸਿੰਘ ਖਾਲਸਾ ਵੀ ਵੱਡੀ ਲੀਡ ਤੇ ਜਿੱਤੇ ਸੀਗੇ ਤਾਂ ਉਹਨਾਂ ਨੂੰ ਬਾਹਰ ਦੇਖਣ ਦਾ ਜੇ ਆਪਾਂ ਗੱਲ ਕਰੀਏ ਜੇਲ੍ਹ ਤੋਂ ਕਿੱਥੇ ਪ੍ਰਵੇਸ਼ ਪਹੁੰਚਿਆ ਜੂਨ ਗੱਲਬਾਤ ਇਹ ਤਾਂ ਦੇਖੋ ਜੀ ਸਰਕਾਰ ਦੀ ਪੂਰੀ ਧੱਕੇਸ਼ਾਹੀ ਆ ਜ਼ੁਲਮ ਸਤਮ ਜਿਹੜਾ ਕਿ ਉਹ ਸਾਡੇ ਸਿੱਖਾਂ ਦੇ ਜੋ ਵੀ ਹੱਕ ਸੱਚ ਦੀ ਗੱਲ ਕਰਨ ਵਾਲਾ ਉਹਨਾਂ ਨਾਲ ਕਰਦੇ ਆਏ ਤੇ ਕਰੀ ਜਾ ਰਹੇ ਆ ਹੁਣ ਤੁਸੀਂ ਦੇਖੋ ਕਿ ਸਭ ਤੋਂ ਵੱਡੇ ਮਾਰਜਨ ਜਿਸ ਤਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਆ ਨਹੀਂ ਕੀਤਾ ਜਾ ਰਿਹਾ ਸਗੋਂ ਉਹਨਾਂ ਦੇ ਪਰਿਵਾਰ ਨੂੰ ਜਾਂ ਹੋਰ ਟਾਰਗੇਟ ਕੀਤਾ ਜਾ ਰਿਹਾ ਜਿੱਦਾਂ ਕੱਲ ਸਾਡੇ ਪਰਿਵਾਰ ਇੱਕ ਜਿਹੜੇ ਰਿਸ਼ਤੇਦਾਰਾਂ ਦੇ ਕੁਝ ਸਾਡੇ ਸਹਿਯੋਗੀਆਂ ਤੇ 12 ਬਾਰਾਂ ਦੇ ਘਰਾਂ ਤੇ ਉਹਨਾਂ ਨੇ ਐਨਆਈਜੀ ਨੇ ਰੇਡ ਪਾਈ ਕਿ ਮਤਲਬ ਲੋਕਾਂ ਨੂੰ ਇਹ ਚੀਜ਼ ਹੈ ਕਿ ਅਮਰਤਪਾਲ ਦੀ ਜਿਹੜੀ ਆ ਜਾਂ ਇਹ ਵਾਰਸ ਪੰਜਾਬ ਜੱਥੇਬੰਦੀ ਦੀ ਜਿਹੜੀ ਆ ਇਹ ਲੋਕਾਂ 'ਚ ਬਹੁਤ ਵੱਡਾ ਸਤਕਾਰ ਵਧਦਾ ਜਾ ਰਿਹਾ ਇਹਨੂੰ ਰੋਕਣ ਵਾਸਤੇ ਸਾਰਾ ਕੁਝ ਇਹ ਚੀਜ਼ਾਂ ਕੀਤੀ ਜਾ ਰਹੀ ਹੈ ਕਿਦਰਵਾ ਹਲਕੇ 'ਚ ਆਏ ਹੋ ਅੱਜ ਦੇਖਿਆ ਲੋਕਾਂ ਦਾ ਲੋਕਾਂ ਦੇ ਮੁੱਦੇ ਆ ਜਾਂ ਲੋਕ ਸਾਹਮਣੇ ਆ ਰਹੇ ਆ ਇਹ ਕਿ ਲੋਕ ਚਾਹੁੰਦੇ ਆ ਵੀ ਪੰਥਕ ਪਰਾਇ ਵੀ ਰਭੇ ਉਹ ਇਹ ਜੀ ਲੋਕਾਂ ਦੇ ਮੁੱਦੇ ਤੇ ਬਹੁਤ ਆ ਇਹ ਚੀਜ਼ ਹੈ ਕਿ ਮੁੱਦੇ ਤੇ ਜਿਹੜੇ ਆ ਕਿ ਇੱਕ ਮੇਰਾ ਖਿਆਲ ਹੈ ਕਿ ਐਮਪੀ ਦੀ ਵੀ ਕੋਲੇ ਮਟਿਆ ਜਾਂ ਲੋਕ ਉਹ ਉਹ ਜਿੰਨੇ ਕਿ ਅਸੀਂ ਹੱਲ ਕਰ ਸਕਦੇ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੇ ਨਾਲ ਖੜਿਆ ਜਾਵੇ ਪਰ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਸਾਡੇ ਨਾਲ ਵਾਅਦੇ ਕਰ ਕਰਕੇ ਝੂਠੇ ਧੋਖੇ ਬਾਜ਼ੀਆਂ ਕਰ ਕਰਕੇ ਸਰਕਾਰਾਂ ਬਣਾ ਲੈਂਦੇ ਆ ਉਹ ਮੁੜ ਕੇ ਉਹ ਜਿਹੜੇ ਉਹ ਵਾਅਦੇ ਕਰਕੇ ਆਏ ਆ ਉਹਦਾ ਕੋਈ ਤਾਂ ਕੁਝ ਵੀ ਨਹੀਂ ਕਰਦੇ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਨਸ਼ਾ ਰੋਕਣਾ ਬੇਅਦਬੀਆਂ ਦਾ ਇਨਸਾਫ ਦੇਣਾ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਇਹ ਜਿਹੜੇ ਭਗਵੰਤ ਮਾਨ ਸਾਹਿਬ ਪਹਿਲਾਂ ਸਾਰਿਆਂ ਧਰਨਿਆਂ 'ਚ ਵੀ ਬੈਠੇ ਮੈਂ ਦੇਖੋ ਅਸੀਂ ਅੱਜ ਬਾਈ ਸਰਬਜੀਤ ਸਿੰਘ ਜੀ ਖਾਲਸਾ ਤੇ ਬਾਪੂ ਤਸਵੀਰ ਸਿੰਘ ਜੀ ਨਾਲ ਹਲਕੇ ਦਾ ਜਿਵੇਂ ਕਹਿ ਲਈਏ ਵੀ ਦੋ ਧੰਨਵਾਦੀ ਦੌਰੇ 'ਚ ਆਏ ਹੋਏ ਆ ਤੇ ਜਿਹੜਾ ਕੈਂਡੀਡੇਟ ਵਾਲੀ ਗੱਲ ਆ ਉਹ ਵੀ ਸਾਰਿਆਂ ਦਾ ਪੰਥਕ ਫੈਸਲਾਗਾ ਜੋ ਵੀ ਹੋਊਗਾ ਸਾਡੇ ਸਿਰ ਮੱਥੇ ਆਗਾ ਪਰ ਪਰ ਇਹਦੇ ਵਿੱਚ ਇੱਕ ਪਰਿਵਾਰਕ ਡਿਸੀਜਨ ਆ ਪਰਿਵਾਰ ਮੈਂ ਤੁਸੀਂ ਜੋ ਸੋਚ ਰਹੇ ਹੋ ਉਹ ਨਹੀਂ ਪਰਿਵਾਰ ਪਰਿਵਾਰ ਉਹ ਆ ਜੋ ਦੀਪ ਬਾਈ ਨੂੰ ਚਾਉਣ ਵਾਲੀ ਸੰਗਤ ਆ ਜੋ ਬਾਈ ਦੇ ਫਿਊਨਰਲ ਤੇ ਲਾਸਟ ਰਾਈਟਸ ਤੇ ਉੱਥੇ ਪਹੁੰਚੇ ਜਾਂ ਬਾਈ ਦੇ ਭੋਗ ਤੇ ਆਪਣੇ ਫਤੇਕਰ ਸਾਹਿਬ ਆਏ ਸੀ ਕਿ ਉਹ ਸਾਡਾ ਪਰਿਵਾਰ ਆ ਜੋ ਵੀ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਆ ਇੱਕ ਲੱਗਦਾ ਨਹੀਂ ਵੀ ਪੰਥਿਕ ਤਰ੍ਹਾਂ ਇੱਕ ਵੀਰਵਾਰ ਜਿਵੇਂ ਤੁਹਾਨੂੰ ਐਲਾਨਿਆ ਗਿਆ ਜੇ ਬਾਕੀ ਦੇ ਵੀਰਵਾਰ ਵੀ ਐਲਾਨ ਕਰ ਦਿੱਤੇ ਹੋਸ਼ ਤਾਂ ਲੱਗਦਾ ਨਹੀਂ ਵੀ ਇੱਕ ਪਲੇਟਫਾਰਮ ਤੇ ਆ ਕੇ ਜਾਂ ਕਰਦੇ ਹੋ ਜਾਂਦੇ ਬਿਲਕੁਲ ਇਹ ਤਾਂ ਹੈ ਹੀ ਆ ਜੀ ਜਿਵੇਂ ਬਾਈ ਸਰਬਜੀਤ ਸਿੰਘ ਖਾਲਸਾਈ ਨੇ ਕਿਹਾ ਵੀ ਸਾਡੀ ਗੱਲ ਚੱਲ ਰਹੀ ਹੈ ਕਿ ਤੇ ਅਸੀਂ ਉਮੀਦ ਇਹ ਹੀ ਆ ਵੀ ਅਸੀਂ ਇੱਕ ਹੀ ਕੈਂਡੀਡੇਟ ਪੰਥਕ ਇੱਕ ਹੀ ਕੈਂਡੀਡੇਟ ਲੈ ਕੇ ਆਵਾਂ ਦੇਖ ਸਕਦਾ ਐਮਪੀ ਵਲੇ ਇੱਕ ਤਰਫਾ ਮਾਹੌਲ ਹੋ ਗਿਆ ਸੀਗਾ ਗੱਲ ਕਰੀਏ ਤਾਂ 32000 ਵੋਟਾਂ ਪੈ ਗਈ ਸੀ ਸਮਥਿੰਗ 12000 ਵੋਟਾਂ ਪਈ ਸੀ ਲੱਗਦਾ ਕਿ ਹੁਣ ਹੋਰ ਸੀਟ ਐ ਇਹ ਇੱਕ ਪਾਸੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਕ ਵੀ ਐ ਜਿਵੇਂ ਐਮਪੀ ਠੋਹਿਆ ਸੁਵੀਰ ਬਾਦਲਾ ਮਨਪੀਤ ਬਾਦਲ ਵੀ ਐ ਵੱਡੇ ਵੱਡੇ ਨੇਤਾ ਉਹਨਾਂ ਨਾਲ ਲੱਗਦਾ ਕਿ ਪੰਥਕ ਵੋਟ ਨੂੰ ਨਾਲ ਲੈ ਪਾਉਣਾ ਪਰ ਉਹਨਾਂ ਦਾ ਮੁਕਾਬਲਾ ਕਰਪੋਣਾ ਕਿੰਨਾ ਕੁ ਦੇਖੋ ਜਿਹੜੀ ਇਹ ਗੱਲ ਆ ਵੀ ਆਪਾਂ ਲਈਏ ਪੰਥ ਜਦੋਂ ਪੰਥ ਪੋਲੀਟੀਕਲ ਪਾਰਟੀਆਂ ਤੋਂ ਉੱਪਰ ਆ ਜਾਂਦਾਗਾ ਜੇ ਤੁਸੀਂ ਪੰਥ ਦਾ ਮੁਕਾਬਲਾ ਦੂਜਿਆਂ ਨਾਲ ਕਰੋਗੇ ਤਾਂ ਪੰਥ ਹਮੇਸ਼ਾ ਉੱਪਰ ਹੀ ਰਹਿਣਾਗਾ ਤੇ ਇਹ ਗੱਲ ਆ ਵੀ ਪੋਲੀਟੀਕਲ ਪਾਰਟੀਆਂ ਦਾ ਠੀਕਾ ਹਵਦਾ ਜੋਰ ਲਾਉਣੀਆਂ ਪਰ ਜੋ ਪੰਥਕ ਫੈਸਲੇ ਹੈਗੇ ਆ ਤੇ ਉਹਦੇ ਹਿਸਾਬ ਨਾਲ ਅਸੀਂ ਪੰਥ ਦੇ ਪ੍ਰਤੀ ਸੱਚਿਆਂ ਹੋ ਕੇ ਲੜਨਾ ਬਾਕੀ ਆਪੇ ਗੁਰੂ ਮਹਾਰਾਜ ਕਿਰਪਾ ਕਰਨਗੇ ਜੀ ਜੀ ਤੁਹਾਡਾ ਕੀ ਰਹੂਗਾ ਗਿੱਧਰਵਾ ਦੇ ਵਿੱਚ ਤੁਸੀਂ ਐਮਐਲਏ ਬਣ ਜਾਂਦੇ ਹੋ ਕਿ ਕਿਹੜੇ ਮੁੱਦੇ ਤੋਂ ਲੱਗਦਾ ਗਿੱਧਰਵਾ ਚ ਨਹੀਂ ਹੋਏ ਹੱਲ ਜਿਹੜੇ ਤੁਸੀਂ ਕਰੋਗੇ ਆਉਣ ਵਾਲੇ ਪੀਰੀਟਕਲ ਦੇ ਵਿੱਚ ਦੇਖੋ ਇਹ ਜਿਹੜੇ ਮੁੱਦੇ ਹੈਗੇ ਆ ਜੀ ਬਹੁਤ ਮੁੱਦੇ ਆ ਇਸ ਹਿਸਾਬ ਨਾਲ ਜਿਵੇਂ ਹੁਣ ਵਿਚਰਨ ਲੱਗੇ ਆਂ ਕਿ ਤਾਂ ਹੌਲੀ ਹੌਲੀ ਸਾਰੇ ਮੁੱਦਿਆਂ ਬਾਰੇ ਵੀ ਜਾਣੂ ਹੋਏ ਆਂ ਹੌਲੀ ਹੌਲੀ ਜਿਵੇਂ ਹੁਣ ਪਤਾ ਲੱਗਿਆ ਅੱਜ ਪਿੰਡ ਚ ਜਿਹੜਾ ਸਭ ਤੋਂ ਨਿਕਾਸੀ ਵਾਲਾ ਪਾਣੀ ਦਾ ਟੋਬਿਆਂ ਦੀ ਨਿਕਾਸੀ ਵਾਲਾ ਉਹ ਮੁੱਦਾ ਬਹੁਤ ਵੱਡਾ ਗਾ ਫਿਰ ਪਿੰਡ ਚ ਜੇ ਆਪਾਂ ਗੱਲ ਕਰ ਲਈਏ ਨਸ਼ਿਆਂ ਦੇ ਪ੍ਰਤੀ ਬਹੁਤ ਨੌਜਵਾਨੀ ਨੂੰ ਤੱਕਾ ਲੱਗ ਰਿਹਾ